ਪੰਜਾਬ ਦੇ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੱਬਾ ਭਾਰ ਹੁੰਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਇਹਨਾਂ ਚਾਰ ਜ਼ਿਮਨੀ ਚੋਣਾਂ ਦਾ ਐਲਾਨ ਨਹੀਂ ਕੀਤਾ ਗਿਆ, ਪਰ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਬੀਤੇ ਕੱਲ ਗਿੱਦੜਬਾਹਾ ਹਲਕੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ। ਇਸ ਮੌਕੇ ਉਹਨਾਂ ਦੇ ਵੱਲੋਂ ਡਿੰਪੀ ਢਿੱਲੋਂ ਨੂੰ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਇਹ ਆਖ ਦਿੱਤਾ ਕਿ ਤੁਸੀਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਵੋ, ਤੁਹਾਡੇ ਹੱਥਾਂ ਦੇ ਵਿੱਚ ਹੁਣ ਵੱਡੀ ਜ਼ਿੰਮੇਵਾਰੀ ਆਉਣ ਵਾਲੀ ਹੈ। ਯਾਨੀ ਕਿ ਭਗਵੰਤ ਮਾਨ ਦੇ ਵੱਲੋਂ ਇਹ ਆਖਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਆਪਣੀਆਂ ਤਿਆਰੀਆਂ ਸ਼ੁਰੂ ਕਰੋ, ਤੁਹਾਨੂੰ ਹੀ ਇਸ ਵਾਰ ਗਿੱਦੜਬਾਹਾ ਹਲਕੇ ਤੋਂ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਇਆ ਜਾਵੇਗਾ। ਤੇ ਇਸ ਮੌਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੇ ਦਿੱਤੇ ਗਏ ਭਾਸ਼ਣ ਦੇ ਵਿੱਚ ਗਿੱਦੜਬਾਹਾ ਹਲਕੇ ਦੇ ਵਿੱਚ, ਜੋ ਕਿ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਲਲਕਾਰਿਆ ਗਿਆ। ਸੀਐਮ ਭਗਵੰਤ ਮਾਨ ਦੇ ਵੱਲੋਂ ਗਿੱਦੜਬਾਹਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਲਲਕਾਰਦਿਆਂ ਹੋਇਆਂ ਆਖਿਆ ਕਿ ਹੁਣ ਆਓ ਮੈਦਾਨ ਦੇ ਵਿੱਚ ਆ ਜਾਓ, ਮੈਂ ਤਾਂ ਭਾਲਦਾ ਫਿਰਦਾ। ਉਹਨਾਂ ਦਾ ਕਹਿਣਾ ਕਿ ਮੇਰਾ ਲੋਕ ਸਭਾ ਦੇ ਵਿੱਚ ਵੀ ਇਹਨਾਂ ਦੇ ਨਾਲ, ਸੁਖਬੀਰ ਸਿੰਘ ਬਾਦਲ ਦੇ ਨਾਲ ਸਿੱਧਾ ਪੇਚਾ ਪੈਂਦਾ ਸੀ ਤੇ ਮੈਂ ਹੁਣ ਇਹੀ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਵੀ ਮੈਦਾਨ ਦੇ ਵਿੱਚ ਆਉਣ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਲਲਕਾਰਦਿਆਂ ਹੋਇਆਂ ਹੋਰ ਕੀ ਕੁਝ ਆਖ ਦਿੱਤਾ ਗਿਆ, ਤੁਸੀਂ ਖੁਦ ਹੀ ਸੁਣ ਲਵੋ।
ਤੋ ਤੁਹਾਡਾ ਸਾਥ ਜਿਸ ਕਿਸਮ ਦਾ ਇਦਾਂ, ਮੈਨੂੰ ਤਾਂ ਲੱਗਦਾ ਹੁਣ ਫਿਰ ਵੋਟਾਂ ਵੋਟਾਂ ਦਾ ਮੈਨੂੰ ਲੱਗਦਾ ਕੀ ਲੋੜ ਪਊਗੀ ਹੁਣ ਹੈ। ਹਾਂਜੀ ਹਾਂਜੀ, ਨਾਲ ਹੈ, ਨਾਲ ਹੈ, ਨਾਲ ਹੈ। ਸੋ ਮੈਨੂੰ ਲੱਗਦਾ ਨਹੀਂ, ਮੈਂ ਜੋ ਆਉਂਦਾ ਜਦੋਂ ਇੱਥੇ ਹੈਲੀਕਾਪਟਰ ਉਤਰਿਆ, ਉੱਥੋਂ ਲੈ ਕੇ ਉੱਥੋਂ ਲੈ ਕੇ ਇੱਥੇ ਤੱਕ ਸਾਰੇ ਦੁਕਾਨਾਂ ਚੋਂ ਬਾਹਰ ਨਿਕਲ ਕੇ, ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਐਦਾਂ ਕਰਕੇ ਪਿਆਰ ਦੇਣ। ਮੈਂ ਮੈਂ ਰਾਜਵੀਰ ਨੂੰ ਕਿਹਾ, ਮੈਂ ਕਿਹਾ ਇੱਥੇ ਤਾਂ ਮੈਨੂੰ ਲੱਗਦਾ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ, ਇਹਦਾ ਕੰਮ ਫਿਰ ਐਂ ਨਿਬੜ ਗਿਆ ਹੈ। ਸੋ ਇਸ ਕਰਕੇ ਹੁਣ ਆਪ ਆਪ ਭੱਜਦੇ ਫਿਰਦੇ ਨੇ। ਜਦ ਹਿੰਮਤ ਹੁੰਦੀ ਨਾ ਫਿਰ, ਜਦੋਂ ਡਿੰਪੀ ਨੇ ਕਿਹਾ ਸੀਗਾ ਵੀ ਜਾਂ ਤਾਂ ਤੁਸੀਂ ਆਪ ਲੜ ਲਓ, ਮੈਂ ਤੁਹਾਡੇ ਨਾਲ ਖੜੂੰ, ਜਾਂ ਫਿਰ ਮੈਨੂੰ ਲੜਾਓ, ਤੇ ਹੁਣ ਨਾ ਡਿੰਪੀ ਰਹੇ ਨਾ ਆਪ ਲੜੂ, ਆਪ ਕਿਤੇ ਲੜ ਲੂ, ਆ ਜਾਓ, ਮੈਂ ਤਾਂ ਭਾਲਦਾ ਫਿਰਦਾ। ਮੈਂ ਤਾਂ ਮੈਂ ਤਾਂ ਪਾਰਲੀਮੈਂਟ 'ਚ ਵੀ ਮੇਰਾ ਪੇਚਾ ਉੱਥੇ ਹੀ ਪੈਂਦਾ ਸੀ, ਮੈਂ ਤਾਂ ਰੋਜ਼ ਲੜਦਾ ਸੀ ਨਾ ਨਾ ਵੀ ਤੁਸੀਂ ਖਾ ਕੇ ਲੁੱਟ ਕੇ, ਤੁਸੀਂ ਤੁਸੀਂ ਸਾਡੀ ਜਵਾਨੀ ਬਰਬਾਦ ਕਰਤੀ, ਤੁਸੀਂ ਸਾਡਾ ਬੁਢਾਪਾ ਖਾ ਗਏ, ਸਾਡੇ ਬਚਪਨ ਖਾ ਗਏ, ਆਓ। ਉਹ ਨਹੀਂ ਆਉਂਦੇ ਜੀ, ਉਹ ਉਹ ਨਹੀਂ ਆਉਂਦੇ ਜੀ। ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਹੁਣ ਉਹ ਜ਼ਮਾਨੇ ਨਹੀਂ ਰਹੇ ਜਦੋਂ ਇੱਕ ਲਾਣੇਦਾਰ ਦੇ ਕਹਿਣ ਤੇ ਪੱਚੀ ਦੀਆਂ ਪੱਚੀ ਘਰ ਦੀਆਂ ਵੋਟਾਂ ਪੰਥ ਨੂੰ। ਹੁਣ ਨਹੀਂ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਪੰਥ ਵਾਲੀ ਹੈ ਨਹੀਂ, ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਕੁਝ ਪਤਾ ਹੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ ਗਿੱਦੜਬਾਹੇ ਵਾਲਿਓ, ਕੱਲੇ ਕੱਲੇ ਪਿੰਡ ਦਾ ਮੈਂ ਨਕਸ਼ਾ ਜਾਣਦਾ, ਔਰ ਤੁਸੀਂ ਜੋ ਜਿਵੇਂ ਡਿੰਪੀ ਹੋਰਾਂ ਤੋਂ ਮਿਲਦੇ ਰਹਿੰਦੇ ਹੋ, ਕੋਈ ਕਿਸੇ ਪਿੰਡ ਦੀ ਕੋਈ ਪ੍ਰੋਬਲਮ, ਕਿਸੇ ਕਿਸਮ ਦੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੈ, ਕੋਈ ਪੁਰਾਣੇ ਨੂੰ ਠੀਕ ਕਰਨਾ ਹੈ, ਤਾਂ ਜਿਹੜੇ ਇਹਨਾਂ ਨੂੰ ਡਿੰਪੀ ਹੋਰਾਂ ਨਾਲ ਸਲਾਹ ਕਰ ਲਓ, ਇਹ ਮੈਨੂੰ ਦੱਸ ਦੇਣਗੇ ਨਾਲ ਦੀ ਨਾਲ ਤੁਹਾਡਾ ਕਿਹੜਾ ਕੰਮ ਹੈ। ਕਿਉਂਕਿ ਮੈਂ ਅੱਜ ਇੰਨਾ ਖੁਸ਼ ਹਾਂ ਕਿ ਬਹੁਤ ਘੱਟ ਮੌਕੇ ਮਿਲਦੇ ਆ ਜਦੋਂ ਤੁਸੀਂ ਤੁਹਾਨੂੰ ਪਾਰਟੀ ਦੇ ਵਿੱਚ ਹੀਰੇ, ਜਿਹੜੇ ਹੀਰੇ ਨੇ ਉਹ ਮਿਲਦੇ ਹੋਣ ਤੁਹਾਨੂੰ।
ਜੀ, ਤਾਜ 'ਚ ਰੱਖਾਂਗੇ ਇਸ ਹੀਰੇ ਨੂੰ, ਅਸੀਂ ਆਪਣੇ ਆਪਣੇ ਤਾਜ ਦੇ ਵਿੱਚ ਜੜ ਕੇ ਰੱਖਾਂਗੇ। ਕਿਉਂ? ਇਹ ਹੀਰੇ ਦੀ ਚਮਕ ਜਿਹੜੀ ਹੈ ਫਿੱਕੀ ਨਹੀਂ ਪੈਣ ਦੇਣੀ, ਕਿਉਂਕਿ ਜਦੋਂ ਕੋਈ ਬੰਦਾ ਇੰਨਾ, ਹਾਲਾਂਕਿ ਤਾਂ ਕਹਿੰਦੇ ਮੈਂ ਤਾਂ ਛੱਡਣ ਚੱਲਿਆ ਸੀ ਬਾਈ। ਮੈਂ ਕਿਹਾ ਛੱਡਣਾ ਕਿਉਂ ਯਾਰ? ਕਹਿੰਦੇ ਮੈਂ ਰਾਜਨੀਤੀ ਤੋਂ ਤੰਗ ਆ ਗਿਆ। ਮੈਂ ਮੈਂ ਤਾਂ ਮੈਂ ਕਿਹਾ ਇੱਕ ਵਾਰੀ ਯਕੀਨ ਕਰਕੇ ਦੇਖ। ਮੈਂ ਕਿਹਾ ਬਟੂਆ ਜਿੱਥੇ ਗਵਾਚਿਆ ਹੋਵੇ ਉੱਥੇ ਹੀ ਆਉਂਦਾ ਹੁੰਦਾ, ਠੀਕ ਹੈ ਨਾ? ਹੁਣ ਬਟੂਆ ਨਕੋਦਰ ਗਵਾਚ ਗਿਆ, ਭਾਲੀ ਜਾਈਏ ਇੱਥੇ ਤਾਂ ਆਪਾਂ ਮਲੋਟ। ਸੋ ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇ ਅਠੱਤੀ ਸਾਲ ਲੱਗ ਗਏ, ਪ੍ਰਮਾਤਮਾ ਨੇ ਮੌਕਾ ਦਿੱਤਾ, ਅਠੱਤੀ ਸਾਲ ਤੈਨੂੰ ਲੱਗਿਆ ਵੀ ਨਹੀਂ ਪ੍ਰੋਪਰ ਲੱਗੇ, ਉਹੀ ਅਠੱਤੀ ਸਾਲ ਕਈ ਵਾਰੀ ਪ੍ਰਮਾਤਮਾ ਦੋ ਸਾਲ 'ਚ ਵੀ ਪੂਰੇ ਕਰ ਦਿੰਦਾ ਹੈ, ਉਹੀ ਅਠੱਤੀ ਸਾਲ ਦਸ ਸਾਲ 'ਚ ਵੀ ਪੂਰੇ। ਸੋ ਪਬਲਿਕ ਹੈ, ਲੋਕ ਹੈ, ਲੋਕਾਂ ਦਾ ਪਿਆਰ ਤੁਹਾਡੇ ਨਾਲ ਹੈ। ਹੋਰ ਤੁਹਾਡੇ ਕੋਲੇ ਸਭ ਤੋਂ ਵੱਡੀ ਪ੍ਰਾਪਰਟੀ ਇਹੀ ਹੈ ਜੀ। ਔਰ ਇਹਨਾਂ ਦੀ ਪਿਆਰ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ, ਕੋਈ ਕੀਮਤ ਨਹੀਂ ਇਸ ਪਿਆਰ ਦੀ, ਮੈਨੂੰ ਤਾਂ ਪਤਾ ਹੈ। ਸੋ ਇਸ ਕਰਕੇ ਦਿਨ ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਆ, ਬਈ ਲੱਗੇ ਰਹੋ ਬਾਈ ਜੀ, ਤੁਹਾਡੇ ਨਾਲ ਆ, ਬਾਕੀ ਇਹਨਾਂ ਦੇ ਮਗਰ ਨਾ ਲੱਗਿਆ ਕਰੋ। ਉਹ ਤਾਂ ਕੁਝ ਵੀ ਬੋਲੀਏ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਉੱਠ ਕੇ। ਦੱਸੋ ਮੈਂ ਤੁਹਾਡਾ ਕੀ ਵਿਗਾੜਤਾ ਬਈ? ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਰਾਜਾ ਵੜਿੰਗ ਹੋ ਗਿਆ, ਦੂਜਾ ਬਾਜਵਾ ਹੋ ਗਿਆ, ਪਤਾ ਨਹੀਂ ਕਿ ਮੈਥੋਂ ਮੈਂ ਕੋਈ ਮੈਂ ਕੀ ਮਾੜਾ ਕਰਤਾ ਪੰਜਾਬ ਦਾ। ਨਾ ਜੀ, ਬਸ ਉਹਨਾਂ ਨੂੰ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਸੀ। ਹੁਣ ਉਹ ਜ਼ਮਾਨਾ ਲੰਘ ਗਿਆ ਜੀ, ਇਹਨਾਂ ਦੇ ਹੀ ਆਉਣਗੇ ਜਾਂ ਇਹੀ ਆਉਣਗੇ। ਹੁਣ ਤਾਂ ਲੋਕਾਂ ਦਾ ਰਾਜ ਹੈ, ਲੋਕਾਂ ਦੀ ਵਾਰੀ ਹੈ। ਸੋ ਇਸ ਕਰਕੇ ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਹੈਂ ਕੋਈ ਗੋੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਾਓ, ਸੁਖਬੀਰ ਬਾਦਲ ਦਸ ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ, ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, ਨੌ ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗਿਆ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਹੁਣ ਦੱਸੋ, ਹਰਸਿਮਰਤ ਕੌਰ ਜੀ ਚਲੇ ਗਏ ਉੱਥੇ ਝੁਨੀਰ, ਪਿਛਲੇ ਟਰਮ ਦੀ ਗੱਲ ਹੈ, ਪਾਣੀ ਆ ਗਿਆ ਸੀ ਤਾਂ ਫਸਲਾਂ ਮਰ ਗਈਆਂ ਤੇ ਮੁਆਵਜ਼ਾ ਦੇਣ ਚਲੇ ਗਏ। ਇੱਕ ਕਿਸਾਨ ਕਹਿੰਦਾ ਜੀ ਬੀਬਾ ਜੀ ਦੋ ਕਿੱਲੇ ਹਰੀਆਂ ਮਿਰਚਾਂ ਮਰ ਗਈਆਂ ਜੀ, ਮੁਆਵਜ਼ਾ ਦਿਓ। ਉਹਨੇ ਕਿਹਾ, ਨਾਲ ਜਥੇਦਾਰ ਖੜਾ ਹੋਣਾ ਕੋਈ, ਕਿ ਹਰੀਆਂ ਮਿਰਚਾਂ ਦਾ ਕੀ ਭਾਅ ਹੈ? ਉਹ ਕਹਿੰਦਾ ਹਰੀਆਂ ਵਿਕ ਜਾਂਦੀਆਂ ਜੀ ਛੱਬੀ ਸੌ ਰੁਪਏ ਕੁਇੰਟਲ, ਲਾਲ ਵਿਕ ਜਾਂਦੀਆਂ ਪਚਵੰਜਾ ਸੌ ਰੁਪਏ। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ।
ਹੁਣ ਉਹਨੂੰ ਕਿਵੇਂ ਦੱਸੀਏ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ, ਉਹ ਛੱਤ ਤੇ ਸੁਕਾਉਣੀਆਂ ਪੈਂਦੀਆਂ ਨੇ। ਉਹ ਨਾ ਪਤਾ ਹੀ ਕੱਖ ਨਹੀਂ, ਪਤਾ ਹੀ ਕੱਖ ਨਹੀਂ। ਤੁਸੀਂ ਐਂ ਕਰੋ, ਆਪਾਂ ਜਦੋਂ ਨਰਮਾ ਚੁਗ ਲੈਂਦੇ ਆ, ਤਿੰਨ ਚਾਰ ਵਾਰੀਆਂ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਆ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਆ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਲੈ ਐਂ ਕਰਿਓ, ਦੱਸਿਓ ਨਾ ਇਹਨਾਂ ਨੂੰ, ਕੈਪਟਨ ਅਮਰਿੰਦਰ ਨੂੰ ਨਾਲ ਲੈ ਲਓ, ਮਜੀਠੀਏ ਨੂੰ ਲੈ ਲਓ, ਇਹਨੂੰ ਲੈ ਲਓ, ਰਾਜੇ ਵੜਿੰਗ ਹੋਰਾਂ ਨੂੰ ਤੇ ਇਹਨੂੰ ਆਪਣਾ ਸੁਖਬੀਰ ਬਾਦਲ ਨੂੰ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ, ਸਾਰਿਆਂ ਨੂੰ ਲੈ ਲਓ ਤੇ ਕੋਠੇ ਤੇ ਛੱਤ ਤੇ ਲੈ ਜਾਓ ਇਹਨਾਂ ਨੂੰ, ਦੱਸਿਓ ਨਾ। ਤੇ ਉਹਨਾਂ ਨੂੰ ਪੁੱਛੇ ਵੀ ਇਹ ਕੀ ਹੈ, ਉਹ ਕਹਿਣਗੇ ਵਾਓ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਲੈ ਉਹਨਾਂ ਨੂੰ ਕੀ ਦੱਸੀਏ, ਖੇਤੋਂ ਤੋੜ ਕੇ ਲਿਆਂਦੇ ਨੇ, ਛੱਤਾਂ ਤੇ ਨਹੀਂ ਹੋਏ। ਆਹ ਪੰਗਾ ਇਹਨਾਂ ਦਾ, ਆਹੀ ਆਪਣਾ ਆਹ ਫਰਕ ਹੈ ਵੀ ਤੁਹਾਨੂੰ ਇਹ ਲੱਗਦਾ ਜਿਹੜਾ ਆਪਣੇ ਵਰਗਾ ਹੀ ਹੈ, ਮੈਂ ਹੈਗਾ ਵੀ ਤੁਹਾਡੇ ਵਰਗਾ ਹੀ ਹਾਂ, ਉਵੇਂ ਜਿਵੇਂ ਰਹਿੰਦੇ ਆ, ਕੋਈ ਫਰਕ ਨਹੀਂ ਪਿਆ ਜੀ। ਕੋਈ ਕਿਸੇ ਪੌਣੇ ਤਿੰਨ ਸਾਲ ਹੋ ਗਏ, ਕੋਈ ਇੱਕ ਰੁਪਈਏ ਦਾ ਕੋਈ ਆਵਾਜ਼ਾਰ ਨਹੀਂ ਜੀ ਕਿਸੇ ਦੇ, ਠੀਕ ਹੈ ਨਾ। ਹੁਣ ਰੋਟੀਆਂ ਤਾਂ ਉਨੀ ਖਾਣੀਆਂ ਨੇ, ਰੋਟੀਆਂ ਉਨੀ ਖਾਣੀਆਂ ਨੇ, ਫਿਰ ਕਾਹਦੇ ਵਾਸਤੇ ਤੁਸੀਂ ਲੋਕਾਂ ਦੇ ਪਬਲਿਕ ਦੇ ਪੈਸਿਆਂ ਦਾ ਦੁਰਵਰਤੋਂ ਕਰਦੇ ਜਾਂ ਉਹਨਾਂ ਦੇ ਹੱਕ ਕਿਉਂ ਮਾਰਦੇ ਹੋ? ਸੋ ਇਸ ਕਰਕੇ ਇਹੀ ਹੈ ਕਿ ਗਰੀਬ ਦੀ ਬਦਦੁਆ ਨਾ ਲਓ, ਕਿਉਂਕਿ ਗਰੀਬ ਦੀ ਹਾਂ ਤੇ ਪਰਮਾਤਮਾ ਦੀ ਦਰਗਾਹ ਸਿੱਧੀ, ਕੋਈ ਬਾਈਪਾਸ ਨਹੀਂ, ਸਿੱਧੀ ਪਹੁੰਚਦੀ ਹੈ ਉੱਥੇ। ਅੱਜ ਨਹੀਂ ਤਾਂ ਕੱਲ੍ਹ ਨੂੰ ਲੇਖਾ ਤਾਂ ਦੇਣਾ ਪੈਂਦਾ ਹੈ। ਲੋਕਾਂ ਦੀ ਕਚਹਿਰੀ ਜਿਹੜੀ ਉਹ ਕਿਸੇ ਨੂੰ ਮਾਫ ਨਹੀਂ ਕਰਦੀ। ਦੂਜੀਆਂ ਕਚਹਿਰੀਆਂ 'ਚ ਵਕੀਲ ਵੱਡੇ ਕਰ ਲਓਗੇ, ਗਵਾਹਾਂ ਨੂੰ ਮੁਕਰਾ ਲਓਗੇ, ਪਰ ਲੋਕਾਂ ਦੀ ਕਚਹਿਰੀ 'ਚ ਕਿੱਥੋਂ ਲਿਆਉਂਗੇ? ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਸੋ ਮੈਂ ਇੱਕ ਟੀਵੀ ਤੇ ਬੈਠਾ ਸੀ, ਹਿੰਦੀ ਦਾ ਚੈਨਲ ਸੀ ਵੋਟਾਂ ਵੇਲੇ, ਮੈਨੂੰ ਕਹਿੰਦੇ ਵੀ ਅਸੀਂ ਹੁਣ ਚਾਰ ਲੀਡਰਾਂ ਦੇ ਨਾਮ ਲਵਾਂਗੇ, ਤੁਸੀਂ ਹੁਣੀ ਉਹਨਾਂ ਬਾਰੇ ਬੋਲਣਾ ਵੀ ਕੀ ਤੁਹਾਡੇ ਦਿਮਾਗ 'ਚ ਉਹਨਾਂ ਬਾਰੇ ਆਉਂਦਾ ਹੈ। ਚਲ ਬੋਲ ਦੋ, ਮੈਂ ਕਿਹਾ ਮੈਂ ਮੈਂ ਅੱਜ ਦੱਸ ਦੂੰਗਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦੇ ਨੇ, ਜੋ ਕਿ ਹੋ ਨਹੀਂ ਸਕਦਾ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਾਰਾਜੇ ਨੇ, ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਹੋ ਗਿਆ ਅੰਗਰੇਜ਼ਾਂ ਨਾਲ ਹੋ ਗਏ, ਜਦੋਂ ਅਕਾਲੀ ਦਲ ਦਾ ਰਾਜ ਹੋ ਗਿਆ ਅਕਾਲੀ ਦਲ ਨਾਲ ਹੋ ਗਏ, ਜਦੋਂ Congress ਦਾ ਰਾਜ ਹੋ ਗਿਆ Congress ਨਾਲ ਹੋ ਗਏ, ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਜੀ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਤੋਂ ਦੀ ਵੀ ਗੱਲ ਕਿਤੋਂ ਦੀ ਵੀ ਲਿਆ ਕੇ ਕਿਤੋਂ ਵੀ ਜੋੜ ਕੇ ਸੁਣਾ ਸਕਦਾ, ਤੇ ਨਾਲੇ ਕਹਿੰਦਾ ਮੈਂ ਗਰੰਟੀ ਦਿੰਨਾ। ਕਹਿੰਦਾ ਵੀ ਕਿਵੇਂ? ਮੈਂ ਕਿਹਾ ਚੰਦਰਯਾਨ ਲਾਂਚ ਕਰਨ ਜਦੋਂ ਸੀ ਨਾ, ਚੰਦਰਯਾਨ ਜਿਹੜਾ ਚੰਦ ਤੇ ਭੇਜਿਆ ਸੀ, ਉਹਦੇ ਲਾਂਚਿੰਗ ਤੇ ਮੋਦੀ ਜੀ ਚਲੇ ਗਏ। ਇਸਰੋ ਵਾਲੇ ਕਰਦੇ ਆ ਉਹ, ਇਸਰੋ ਆਪਣੀ ਜਿਹੜੀ ਵੱਡੀ ਉਹ ਹੈ ਜਿਹੜੀ ਲਾਂਚਿੰਗ ਪੈਡ ਆਪਣੀ, ਜਿਵੇਂ ਉਧਰ ਨਾਸਾ ਹੈ, ਆਪਣੇ ਕੋਲ ਇਸਰੋ ਹੈ। ਤੇ ਉੱਥੇ ਮੈਂ ਵੀ ਸੁਣਨ ਲੱਗ ਗਿਆ, ਉੱਥੇ ਮੋਦੀ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਉਹ ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਤੇ ਆਉਂਦਾ ਨਹੀਂ, ਇਸਰੋ ਨਾਲ ਇਹਦਾ ਕੀ ਲੱਗਦਾ ਹੈ, ਲੱਗਾ ਦੇਖੋ ਹੋ ਸਕਦਾ, ਇਹ ਤਾਂ ਪੜ੍ਹੇ ਲਿਖੇ ਲੋਕਾਂ ਦਾ ਕੰਮ ਹੈ, ਸਾਇੰਟਿਸਟਾਂ ਦਾ। ਮੈਂ ਕਿਹਾ ਹੁਣ ਨਾਤਾ ਕਿਵੇਂ ਜੋੜੂਗਾ? ਕਹਿੰਦਾ जब मैं स्कूल में पढ़ता था, तीसरी चौथी कक्षा में था, पढ़ाई में मेरा हाथ तंग ही था, इसीलिए मुझे हर एक टीचर आके बोलता था, अब तू इसरो में बैठ, अब इसरो में, अब इसरो में, अब इसरो में। इसरो से मेरा पुराना नाता है। ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਇੱਕ ਸ਼ੇਰ ਹੈ ਭਗਤ ਸਿੰਘ ਦਾ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਮੈਨੂੰ ਕਹਿੰਦੇ ਜੀ ਭਗਵੰਤ ਮਾਨ। ਹੁਣ ਮੈਂ ਆਪਦੇ ਬਾਰੇ ਕੀ ਬੋਲਾਂ? ਮੈਂ ਕਿਹਾ ਜੀ ਫਿਰ ਬੋਲ ਦੇਣਾ ਜੀ। ਮੈਂ ਕਿਹਾ, ਕਹਿੰਦੇ ਕੀ? ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ।